ਸ੍ਰੀ ਅਕਾਲ ਤਖ਼ਤ ਸਾਹਿਬ ਉੱਤੇ ਇਕੱਤੀ ਸਾਲਾਂ ਵਿੱਚ ਪਹਿਲੀ ਵਾਰ jathedar gurdev singh kaunke ਨਮਿੱਤ ਸ਼ਹੀਦੀ ਸਮਾਗਮ ਹੋਇਆ। ਇਸ ਸਮੇਂ ਜਿੱਥੇ ਭਾਈ ਕਾਉਂਕੇ ਨੂੰ ਕੌਮੀ ਸ਼ਹੀਦ ਦਾ ਦਰਜਾ ਦੇਣ ਦੀ ਮੰਗ ਉੱਠੀ, ਉੱਥੇ ਹੀ jathedar kaunke ਦੇ ਪਰਿਵਾਰ ਨੇ ਇਨਸਾਫ ਅਤੇ ਦੋਸ਼ੀਆਂ ਲਈ ਸਜ਼ਾਵਾਂ ਦੀ ਮੰਗ ਕੀਤੀ। ਸ੍ਰੀ ਅਕਾਲ ਤਖ਼ਤ ਸਾਹਿਬ ਦੇ jathedar giani raghbir singh ਦੇ ਆਦੇਸ਼ਾਂ ਉੱਤੇ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਨੇ ਇਹ ਸਮਾਗਮ ਕਰਵਾਇਆ। ਸ੍ਰੀ ਅਕਾਲ ਤਖ਼ਤ ਸਾਹਿਬ ਦੇ ਕਾਰਜਕਾਰੀ jathedar ਰਹੇ bhai gurdev singh kaunke ਦਾ ਪਰਿਵਾਰ ਇਕੱਤੀ ਸਾਲਾਂ ਤੋਂ ਪਹਿਲੀ ਜਨਵਰੀ ਵਾਲੇ ਦਿਨ jagraon ਨੇੜਲੇ ਪਿੰਡ kaunke kalan ਵਿੱਚ ਇਹ ਸ਼ਹੀਦੀ ਸਮਾਗਮ ਕਰਵਾਉਂਦਾ ਆ ਰਿਹਾ ਏ। ਐਤਕੀ ਪਹਿਲੀ ਵਾਰ jathedar kaunke ਦੀ ਯਾਦ ਵਿੱਚ ਇਸ ਤਰ੍ਹਾਂ ਸ਼ਹੀਦੀ ਸਮਾਗਮ ਹੋਇਆ। ਸ਼੍ਰੀ ਅਕਾਲ ਤਖ਼ਤ ਸਾਹਿਬ ਉੱਤੇ ਇਸ ਮੌਕੇ jathedar giani raghbir singh ਤੋਂ ਇਲਾਵਾ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਜਨਰਲ ਸਕੱਤਰ ਰਜਿੰਦਰ ਸਿੰਘ ਮਹਿਤਾ, ਅਮਰਜੀਤ ਸਿੰਘ ਚਾਵਲਾ, ਸਾਬਕਾ jathedar ਭਾਈ ਜਸਵੀਰ ਸਿੰਘ ਰੋਡੇ ਸਮੇਤ ਵੱਡੀ ਗਿਣਤੀ ਵਿੱਚ sikh ਜਥੇਬੰਦੀਆਂ ਦੇ ਆਗੂ ਅਤੇ ਸੰਗਤ ਮੌਜੂਦ ਰਹੀ। ਸ਼੍ਰੀ ਅਕਾਲ ਤਖ਼ਤ ਸਾਹਿਬ ਉੱਤੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾ ਕੇ ਅਰਦਾਸ ਕੀਤੀ ਗਈ। ਇਸ ਸਮੇਂ ਪਹੁੰਚੇ jathedar gurdev singh kaunke ਦੀ ਪਤਨੀ ਬੀਬੀ ਗੁਰਮੇਲ ਕੌਰ ਨੇ ਆਪਣਾ ਦਰਦ ਬਿਆਨ ਕੀਤਾ। ਉਹਨਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਉੱਤੇ ਖੜੇ ਹੋ ਕੇ ਇਨਸਾਫ ਮੰਗਿਆ। ਬੀਬੀ ਗੁਰਮੇਲ ਕੌਰ ਨੇ ਕਿਹਾ ਕਿ ਤਿੰਨ ਦਹਾਕੇ ਬੀਤ ਜਾਣ ਦੇ ਬਾਵਜੂਦ ਇਨਸਾਫ ਨਹੀਂ ਮਿਲ ਸਕਿਆ। ਉਹਨਾਂ jathedar kaunke ਲਈ ਇਨਸਾਫ ਵਾਸਤੇ ਪੰਥ ਨੂੰ ਇਕੱਠੇ ਹੋ ਕੇ ਸਾਰੀਆਂ ਧਿਰਾਂ ਨੂੰ ਇਕਜੁੱਟਤਾ ਨਾਲ ਅੱਗੇ ਵਧਣ ਲਈ ਆਖਿਆ। ਇਸ ਦੇ ਨਾਲ ਹੀ ਉਹਨਾਂ ਇਸ ਮਾਮਲੇ ਦੇ ਦੋਸ਼ੀਆਂ ਲਈ ਸਜ਼ਾ ਦੀ ਮੰਗ ਕੀਤੀ।
ਅਸੀਂ ਤਾਂ ਕਹਿੰਦੇ ਇਨਸਾਫ ਮਿਲਣਾ ਚਾਹੀਦਾ, ਸਾਨੂੰ ਪਤਾ ਲੱਗੇ ਵੀ ਕੀ ਕੁਛ ਹੋਇਆ ਵਾ।
ਇਨਸਾਫ ਹਲੇ ਤੱਕ ਵੀ ਜਿਹੜਾ ਮਤਲਬ
ਇਨਸਾਫ ਸਾਨੂੰ ਕੋਈ ਨਹੀਂ ਮਿਲਿਆ, ਇਨਸਾਫ ਮਿਲਣਾ ਚਾਹੀਦਾ। ਅਸੀਂ ਤਾਂ ਇਹ ਕਹਿੰਦੇ ਵੀ ਸਾਰੇ ਜਥੇਬੰਦੀ ਰਲ ਕੇ ਕੋਈ ਆਪੋ ਆਪਣੇ ਨਾਲ ਇਕੱਠੇ ਹੋ ਕੇ ਇਹ ਕੇਸ ਨੂੰ ਲੜੋ।
ਰਿਪੋਰਟ 'ਚ ਕੁਝ ਅਧਿਕਾਰੀਆਂ ਦੇ ਨਾਮ, ਪੁਲਿਸ ਅਧਿਕਾਰੀਆਂ ਦੇ ਨਾਮ ਦਾ ਜ਼ਿਕਰ ਕੀਤਾ ਗਿਆ, ਮੰਗ ਕਰੋਗੇ ਕਿ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ?
ਉਹਨਾਂ ਸਜ਼ਾ ਜ਼ਰੂਰ ਦੇਣੀ ਚਾਹੀਦੀ ਆ। ਜਿਹੜਾ ਗੁਰਮੀਤ ਘਰੋਂ ਲੱਗਿਆ ਵਾ, ਗੁਰਮੀਤ ਘੋਟਣਾ, ਦੂਜਾ ਸਾਰੇ ਸਾਰੇ ਉਹ ਸਾਰੇ ਸਜ਼ਾ ਮਿਲਣੀ ਚਾਹੀਦੀ ਆ।
ਹੁਣ ਸਵਾਲ ਇਹ ਹੈ ਕਿ bhagwant mann ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ jathedar kaunke ਦੇ ਮਾਮਲੇ ਵਿੱਚ ਕੁਝ ਕਰਦੀ ਹੈ ਜਾਂ ਨਹੀਂ। ਇਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੀ ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਵਾਲੀ ਸਰਕਾਰ ਰਹੀ। ਫਿਰ ਕਾਂਗਰਸ ਸਰਕਾਰ ਬਣੀ, ਜਿਸ ਦੀ ਅਗਵਾਈ ਕੈਪਟਨ ਅਮਰਿੰਦਰ ਸਿੰਘ ਨੇ ਕੀਤੀ। ਹਾਲਾਂਕਿ ਕਾਂਗਰਸ ਸਰਕਾਰਾਂ ਸਮੇਂ ਹੋਰ ਵੀ ਮੁੱਖ ਮੰਤਰੀ ਬਣੇ, ਪਰ ਕਿਸੇ ਨੇ ਵੀ ਇਸ ਮਾਮਲੇ ਵਿੱਚ ਕਦਮ ਚੁੱਕਣ ਅਤੇ ਸੱਚ ਸਾਹਮਣੇ ਲਿਆਉਣ ਦੀ ਲੋੜ ਨਹੀਂ ਸਮਝੀ। jathedar kaunke ਦੀ ਪੁਲਿਸ ਵੱਲੋਂ ਪੁਲਿਸ ਹਿਰਾਸਤ ਵਿੱਚੋਂ ਦਿਖਾਈ ਗਈ ਫਰਾਰੀ ਹਲੇ ਤੱਕ ਭੇਤ ਬਣੀ ਰਹੀ। ਇਹ ਤਾਂ ਹੁਣ ਬੀਪੀ ਤਿਵਾੜੀ ਵਾਲੀ ਰਿਪੋਰਟ ਜਨਤਕ ਹੋਣ ਤੋਂ ਬਾਅਦ ਮਾਮਲਾ ਭਖਿਆ ਤਾਂ ਗੱਲ ਅੱਗੇ ਤੁਰੀ ਹੈ। ਇਸੇ ਲਈ ਬਹੁਗਿਣਤੀ ਸਿੱਖਾਂ ਨੂੰ bhagwant mann ਵਾਲੀ ਸਰਕਾਰ ਤੋਂ ਮਾਮਲੇ ਵਿੱਚ ਕਾਰਵਾਈ ਦੀ ਵੱਡੀ ਉਮੀਦ ਹੈ।
ਪਰ ਹੈਰਾਨੀ ਇਸ ਗੱਲ ਦੀ ਹੈ ਕਿ ਮੁੱਖ ਮੰਤਰੀ bhagwant mann ਨੇ ਹਾਲੇ ਤੱਕ ਇਸ ਮੁੱਦੇ ਉੱਤੇ ਮੂੰਹ ਨਹੀਂ ਖੋਲ੍ਹਿਆ, ਨਾ ਹੀ ਸਰਕਾਰ ਦਾ ਕੋਈ ਨੁਮਾਇੰਦਾ ਕੁਝ ਬੋਲਿਆ ਏ। ਆਮ ਆਦਮੀ ਪਾਰਟੀ ਸਰਕਾਰ ਨੂੰ jathedar kaunke ਮਾਮਲੇ ਵਿੱਚ ਜਨਤਕ ਹੋਈ ਤਿਵਾੜੀ ਰਿਪੋਰਟ ਬਾਰੇ ਅਤੇ ਅਗਲੀ ਕਾਰਵਾਈ ਦੇ ਸੰਬੰਧ ਵਿੱਚ ਆਪਣਾ ਸਟੈਂਡ ਸਪਸ਼ਟ ਜ਼ਰੂਰ ਕਰਨਾ ਚਾਹੀਦਾ ਹੈ। ਉਧਰ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਨੂੰ ਆਪਣੇ ਪੱਧਰ ਉੱਤੇ ਕਾਰਵਾਈ ਅਤੇ ਪਰਚਾ ਦਰਜ ਕਰਵਾਉਣ ਦਾ ਰਾਹ ਸੌਖਾ ਨਹੀਂ ਹੋਏਗਾ। ਭਾਵੇਂ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਹੋਏ ਹੁਕਮਾਂ ਉੱਤੇ ਸ਼੍ਰੋਮਣੀ ਕਮੇਟੀ ਨੇ ਅਮਲ ਵਿੱਢਿਆ ਹੋਇਆ ਏ, ਪਰ ਇਸ ਲਈ ਸਮੁੱਚੀਆਂ ਪੰਥਕ ਧਿਰਾਂ ਨੂੰ ਇੱਕ ਪਲੇਟਫਾਰਮ ਉੱਤੇ ਆਉਣਾ ਹੋਏਗਾ। ਅਫਸੋਸ ਕਿ ਹੋਰਨਾਂ ਸਾਂਝੇ ਤੇ ਪੰਥਕ ਮੁੱਦਿਆਂ ਵਾਂਗ ਇਹ ਮਾਮਲਾ ਵੀ ਸਿਆਸੀ ਫੁੱਟਬਾਲ ਬਣ ਜਾਣ ਉੱਤੇ ਕਿਸੇ ਤਣ ਪੱਤਣ ਲੱਗਣਾ ਔਖਾ ਹੋ ਜਾਏਗਾ। ਸ਼ਹੀਦੀ ਸਮਾਗਮ ਮੌਕੇ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ jathedar ਅਤੇ ਪੰਜ ਸਿੰਘ ਸਾਹਿਬਾਨਾਂ ਨੂੰ ਅਪੀਲ ਕੀਤੀ ਕਿ ਭਾਈ gurdev singh kaunke ਨੂੰ ਕੌਮੀ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਇਸ ਤੋਂ ਇਲਾਵਾ ਐਡਵੋਕੇਟ ਧਾਮੀ ਨੇ ਭਾਈ balwant singh rajoana ਬਾਰੇ ਵੀ ਅਹਿਮ ਜਾਣਕਾਰੀ ਸਾਂਝੀ ਕੀਤੀ।
ਮੈਂ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਵੱਲੋਂ ਤਖਤ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ jathedar ਸਾਹਿਬ ਤੇ ਪੰਜ ਸਾਹਿਬ ਸਿੰਘ ਸਾਹਿਬਾਨਾਂ ਨੂੰ ਬੇਨਤੀ ਕਰਦਾ ਕਿ ਭਾਈ ਗੁਰਦੇਵ ਸਿੰਘ ਜੀ jathedar ਸਾਹਿਬ ਨੂੰ ਕੌਮੀ ਸ਼ਹੀਦ ਦਾ ਜਿਹੜਾ ਆ ਉਹ ਸਤਿਕਾਰ ਦਿੱਤਾ ਜਾਵੇ, ਕਿਉਂਕਿ ਜਿਸ ਢੰਗ ਦੇ ਨਾਲ ਉਸ ਵੇਲੇ ਦੀ ਸਰਕਾਰ ਨੇ ਤੇ ਜਿਹੜੇ ਗਵਾਹ ਆ ਮੌਕੇ ਦੇ, ਉਹਨਾਂ ਨੇ ਜਿਸ ਢੰਗ ਦੇ ਨਾਲ ਉਹ ਸ਼ਹੀਦੀ ਜਿਹੜੀ ਬਿਆਨ ਕੀਤੀ ਆ, ਮੈਂ ਸਮਝਦਾ ਅਜੋਕੇ ਯੁੱਗ ਦੇ ਵਿੱਚ ਇੱਕ ਬੜੀ ਵੱਡੀ ਮਿਸਾਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪ੍ਰਧਾਨ ਜੀ, ਹਰ ਸਾਲ ਮਨਾਇਆ ਜਾਇਆ ਕਰੂ ਸ਼ਹੀਦੀ ਦਿਹਾੜਾ ਜੀ ਇਹ?
ਅਸੀਂ ਤਕਰੀਬਨ ਸਾਰੇ ਸਾਰਿਆਂ ਸ਼ਹੀਦਾਂ ਦਾ ਮੁੱਖ ਤੌਰ ਦੇ ਉੱਤੇ ਭਾਈ ਹਰਜਿੰਦਰ ਸਿੰਘ ਜੀ ਜਿੰਦਾ, ਭਾਈ ਸੁੱਖਾ ਜੀ, ਇਸੇ ਤਰ੍ਹਾਂ ਹੋਰ ਸ਼ਹੀਦਾਂ ਦਾ ਵੀ ਮਨਾਇਆ ਜਾਂਦਾ, ਇਹਨਾਂ ਦਾ ਵੀ ਇਸੇ ਤਰ੍ਹਾਂ ਮਨਾਇਆ ਜਾਂਦਾ।
ਇੱਕ ਪ੍ਰਧਾਨ ਜੀ, ਇਕੱਤੀ ਦਸੰਬਰ ਤੱਕ ਅਲਟੀਮੇਟਮ ਜਿਹੜਾ ਸੀ ਬ- balwant singh rajoana ਜੀ ਨੂੰ।
ਉਹ ਮੈਂ ਅੱਜ jathedar ਸਾਹਿਬ ਨੂੰ ਚਿੱਠੀ ਲਿਖ ਦਿੱਤੀ ਆ। ਅਸੀਂ ਦੋ ਮੀਟਿੰਗਾਂ ਵੀ ਕਰ ਚੁੱਕੇ ਹਾਂ, ਪ੍ਰਾਈਮ ਮਿਨਿਸਟਰ ਸਾਹਿਬ ਨੂੰ ਵੀ ਚਿੱਠੀ ਲਿਖ ਚੁੱਕੇ ਹਾਂ, ਖਤੋ ਕਿਤਾਬ ਸਾਡੀ ਜਾਰੀ ਆ। ਆਉਂਦੇ ਦੋ ਚੌਂ ਦਿਨਾਂ ਦੇ ਵਿੱਚ ਮੇਰਾ ਖਿਆਲ ਸਾਨੂੰ ਸਮਾਂ ਮਿਲ ਜਾਊਗਾ। ਉਹ ਫਿਰ ਸਮਾਂ ਜਿਹੜਾ ਆ ਉਦੋਂ ਜਾ ਕੇ ਅਸੀਂ ਉਹਨਾਂ ਨਾਲ ਮੁਲਾਕਾਤ ਵੀ ਕਰਾਂਗੇ। ਉਹ ਕਿਉਂਕਿ ਸਰਕਾਰਾਂ ਨੇ ਜਿਹੜੇ ਖਤੋ ਕਿਤਾਬ ਕਰਨੀ, ਸਮਾਂ ਥੋੜ੍ਹਾ ਸੀ, ਪਰ ਅਸੀਂ ਦੋ ਮੀਟਿੰਗਾਂ ਕਰਕੇ ਭਾਈ ਬਲਵੰਤ ਸਿੰਘ ਜੀ ਰਾਜੋਆਣੇ ਦੀ ਭੈਣ ਵੀ ਵਿੱਚੇ ਸੀਗੀ, ਉਹ ਸਾਡਾ ਹੁਣ ਇੱਕ ਦੋ ਚਾਰ ਦਿਨ 'ਚ ਸ਼ਾਇਦ ਸਾਨੂੰ ਸਮਾਂ ਮਿਲ ਜਾਏ, ਉਹਦੇ ਅਨੁਕਾਲ ਜਾ ਕੇ ਫਿਰ ਉਹਨਾਂ ਨਾਲ ਮੀਟਿੰਗ ਕਰਕੇ ਅਗਲੀ ਕਾਰਵਾਈ ਜਿਹੜੀ ਉਹ ਪ੍ਰਾਰੰਭ ਜਾਏ। ਉਸ ਸਮੇਂ ਦੀ ਜ਼ਾਲਮ ਸਰਕਾਰ ਨੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ jathedar gurdev Singh ji Kaunke, ਜਿਨ੍ਹਾਂ ਨੂੰ ਕੋਹ ਕੋਹ ਕੇ ਜ਼ਾਲਮ ਸਰਕਾਰ ਨੇ ਸ਼ਹੀਦ ਕੀਤਾ, ਤੇ ਇਹਨਾਂ ਦਾ ਅੱਜ ਸ਼ਹੀਦੀ ਦਿਹਾੜਾ ਭਾਵੇਂ ਉਹਨਾਂ ਦੇ ਪਿੰਡ ਵੀ ਮਨਾਇਆ ਜਾ ਰਿਹਾ, ਪਰ ਅੱਜ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪਰਸੋਂ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਦੀ ਪ੍ਰਾਰੰਭਤਾ ਹੋਈ ਸੀ।
ਅੱਜ ਅੰਮ੍ਰਿਤ ਵੇਲੇ ਭੋਗਾਂ ਤੋਂ ਬਾਅਦ ਸ਼ਬਦ ਗਾਇਨ ਕਰਕੇ ਅਰਦਾਸ ਬੇਨਤੀ ਜੋ ਜਿਹੜੀ ਕੀਤੀ ਗਈ, ਉਹਨਾਂ ਦੇ ਪਰਿਵਾਰਕ, ਉਹਨਾਂ ਦੇ ਧਰਮ ਸੁਪਤਨੀ ਔਰ ਹੋਰ ਪਰਿਵਾਰ ਦੇ ਜੀ ਜਿਹੜੇ ਉਚੇਚੇ ਤੌਰ ਤੇ ਸਾਰੇ ਪਹੁੰਚੇ ਸੀ।
ਲੱਗੀ ਹੋਈ
ਇਹ ਉਸ ਵੇਲੇ ਦੀ ਕਾਂਗਰਸ ਹਕੂਮਤ ਨੇ ਇੱਕ ਭਾਈ ਸਾਹਿਬ, ਕਿਉਂਕਿ ਅਦੁੱਤੀ ਸ਼ਖਸੀਅਤ ਸੀ, ਪੱਚੀ ਹਜ਼ਾਰ ਹੋਰ ਜਿਹੜੀਆਂ ਅਨਆਇਡੈਂਟੀਫਾਈਡ ਲਾਸ਼ਾਂ ਸੀ, ਜਿਨ੍ਹਾਂ ਦਾ ਵੇਰਵਾ ਭਾਈ ਜਸਵੰਤ ਸਿੰਘ ਜੀ ਖਾਲੜਾ ਨੇ ਤਿਆਰ ਕੀਤਾ ਸੀ, ਉਹਨਾਂ ਨੂੰ ਵੀ ਕੋਹ ਕੋਹ ਕੇ ਇਹਨਾਂ ਨੇ ਮਾਰਿਆ।
ਦੋ ਸਾਲ ਹੋ ਗਏ। ਉਹਦਾ ਮਾਫੀ ਮੰਗ ਲਈ।
ਸੋ ਸਿੱਖ ਪੰਥ ਦੇ ਵਿੱਚ ਇਹ ਵਿਦਵਤਾ ਰਹੀ, ਗੁਰੂ ਸਾਹਿਬ ਜੀ ਕਿਰਪਾ ਕਰਨ ਸ਼ਹੀਦੀਆਂ ਬਹੁਤ ਵੱਡੀਆਂ ਹੋ ਜਾਂਦੀਆਂ ਤੇ ਜ਼ਾਲਮ ਸਰਕਾਰਾਂ ਜਿਹੜੀਆਂ ਉਹ ਆਪਣੇ ਤਸ਼ੱਦਦ ਤੋਂ ਕਦੇ ਬਾਜ਼ ਨਹੀਂ ਆਈਆਂ।
ਮੈਂ ਥੱਕ ਗਿਆ ਮੈਂ ਵੇਖਿਓ ਪਿੱਛੇ ਬਾਂਹ ਕਰਿਓ।
ਸ੍ਰੀ ਅਕਾਲ ਤਖ਼ਤ ਸਾਹਿਬ ਉੱਤੇ ਅੱਜ ਸ਼ਹੀਦੀ ਸਮਾਗਮ ਮੌਕੇ ਭਾਈ ਮਨਜੀਤ ਸਿੰਘ ਨੇ ਮੰਨਿਆ ਕਿ jathedar gurdev singh kaunke ਦਾ ਸ੍ਰੀ ਅਕਾਲ ਤਖ਼ਤ ਸਾਹਿਬ ਉੱਤੇ ਸ਼ਹੀਦੀ ਦਿਹਾੜਾ ਪਹਿਲਾਂ ਵੀ ਮਨਾਇਆ ਜਾਣਾ ਚਾਹੀਦਾ ਸੀ।
ਦੇਰ ਆਏ ਦਰੁਸਤ ਆਏ, ਪਹਿਲਾਂ ਵੀ ਮਨਾਉਣਾ ਚਾਹੀਦਾ ਸੀ। ਕੋਈ ਵੀ ਸਿੰਘ ਜਿਹੜਾ ਕੌਮ ਲਈ ਸ਼ਹੀਦ ਹੁੰਦਾ, ਉਹ ਸਾਡਾ, ਸਾਡੀ ਕੌਮ ਦਾ, ਸਾਡੀ ਕੌਮ ਦੀ ਉਹ ਸਮਝ ਮੈਂ ਸਮਝਦਾ ਵੀ ਸ਼ਾਨ ਆ। ਸੋ ਪਹਿਲਾਂ ਵੀ ਮਨਾਉਂਦੇ ਤੇ ਬਹੁਤ ਚੰਗੀ ਗੱਲ ਸੀ, ਜੇ ਹੋਰ ਵੀ ਮਨਾਇਆ ਤਾਂ ਮੈਂ ਸਮਝਦਾ ਹੈ ਕਿ ਆਪਣਾ ਉਹ ਕੌਮ ਦੇ ਮਹਾਨ ਸ਼ਹੀਦ ਵਜੋਂ ਉਹਨਾਂ ਦਾ ਜਿਹੜਾ ਅੱਜ ਇਹ ਕਿਹਾ ਵੀ ਗਿਆ ਸ਼੍ਰੋਮਣੀ ਕਮੇਟੀ ਵੱਲੋਂ ਕਿ ਉਹਨਾਂ ਨੂੰ ਦਰਜਾ ਵੀ ਦਿੱਤਾ ਜਾਵੇ। ਮਹਾਨ ਸ਼ਹੀਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਐਕਟਿੰਗ jathedar ਸਿੰਘ ਸਾਹਿਬ ਗਿਆਨੀ ਗੁਰਦੇਵ ਸਿੰਘ ਜੀ, ਉਹਨਾਂ ਦਾ ਸ਼ਹੀਦੀ ਦਿਹਾੜਾ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਮਨਾਇਆ ਗਿਆ। ਔਰ ਮੈਂ ਸਮਝਦਾ ਕਿ ਸਮੇਂ ਦੀ ਸਰਕਾਰ ਨੇ ਜਿਸ ਤਰ੍ਹਾਂ ਬੁੱਚੜਾਂ ਦੀ ਤਰ੍ਹਾਂ ਔਰ ਉਹਨਾਂ ਨੂੰ ਪੁੱਠਾ ਟੰਗ ਕੇ ਫਿਰ ਉਹਨਾਂ ਦੇ ਇੱਥੇ ਥੱਲੇ ਲੱਤਾਂ ਚੱਡਿਆਂ ਦੇ ਵਿੱਚ ਠੁੱਡੇ ਮਾਰ ਕੇ ਔਰ ਬਹੁਤ ਬੁਰੀ ਤਰ੍ਹਾਂ, ਮੈਂ ਸਮਝਦਾ ਜਿਹੜੇ ਪੁਰਾਣੇ ਜ਼ੁਲਮ ਅਸੀਂ ਸੁਣੇ ਸੀ ਨਾ, ਪੁਰਾਣੀਆਂ ਜਿਹੜੀਆਂ ਹਕੂਮਤਾਂ ਕਰਦੀਆਂ ਸਨ ਮੁਗਲਾਂ ਦੇ ਟਾਈਮ 'ਤੇ, ਉਹ ਜ਼ੁਲਮ ਜਿਹੜਾ ਸੀ ਉਹ jathedar gurdev ਸਿੰਘ ਜੀ kaunke ਸਾਹਿਬ 'ਤੇ ਕੀਤਾ। ਬਾਅਦ ਵਿੱਚ ਉਸ ਟਾਈਮ ਦੇ ਜਿਹੜੇ ਐਸ ਐਸ ਪੀ ਸੀ, ਘੋਟਣਾ ਜਿਹਨੂੰ ਕਹਿੰਦੇ ਆ, ਉਹਨੇ ਉਹਨਾਂ ਦੇ ਸਿਰ ਦੇ ਵਿੱਚ ਜਿਹੜੀ ਸੀ ਉਹ ਗੋਲੀ ਮਾਰ ਦਿੱਤੀ ਅਤੇ ਛੋਟੇ ਛੋਟੇ ਟੁਕੜੇ ਕਰਕੇ, ਜਿਸ ਤਰ੍ਹਾਂ ਪੁਰਾਣੇ ਮੁਗਲਾਂ ਦੇ ਟਾਈਮ 'ਤੇ ਬੱਚਿਆਂ ਦੇ ਟੋਟੇ ਟੋਟੇ ਕਰਦੇ ਸੀ, ਉਹ ਟੋਟੇ ਟੋਟੇ ਕਰਕੇ ਫਿਰ ਉਹ ਜਿਹੜਾ ਨਹਿਰ ਦੇ ਵਿੱਚ ਜਿਹੜਾ ਸੀ ਉਹਨਾਂ ਦੀ ਲਾਸ਼ ਨੂੰ ਸੁੱਟ ਦਿੱਤਾ। ਦੱਸਣ ਵਾਲੇ ਗਵਾਹ ਜਿਹੜੇ ਉਸ ਟਾਈਮ ਦੇ ਨਾਲ ਉਹ ਦੱਸਦੇ ਅੱਖਾਂ ਵੀ ਕੱਢ ਦਿੱਤੀਆਂ ਸਨ। ਮੈਂ ਸਮਝਦਾ ਵੀ ਬੁੱਚੜਾਂ ਨੇ ਖਰੇ ਕਿਹੜਾ ਕਿਹੜਾ ਤਸ਼ੱਦਦ ਉਹਨਾਂ ਨੇ ਕੀਤਾ। ਸੋ ਪੁਰਾਣਾ ਜਿੰਨੇ ਵੀ ਇਹ ਸਿੱਖ ਸੰਘਰਸ਼ ਦੇ ਵਿੱਚ ਸਿੰਘ ਸ਼ਹੀਦ ਹੋਏ ਆ, ਉਹਨਾਂ ਨਾਲ ਇਹੋ ਜਿਹਾ ਵਤੀਰਾ ਹੈ ਜਿਹੜਾ ਹੈ ਉਹ ਸਮੇਂ ਦੀ ਸਰਕਾਰ ਨੇ ਕੀਤਾ।
ਇਸ ਤੋਂ ਇਲਾਵਾ ਸ਼੍ਰੋਮਣੀ ਕਮੇਟੀ ਦੇ jagraon ਤੋਂ ਮੈਂਬਰ ਅਤੇ ਸਿੱਖ ਸਟੂਡੈਂਟਸ ਫੈਡਰੇਸ਼ਨ ਦੇ ਪ੍ਰਧਾਨ ਭਾਈ ਗੁਰਚਰਨ ਸਿੰਘ ਗਰੇਵਾਲ ਨੇ ਵੀ ਆਪਣੇ ਵਿਚਾਰ ਸਾਂਝੇ ਕੀਤੇ ਅਤੇ jathedar kaunke ਦੇ ਪਰਿਵਾਰ ਦਾ ਇਸ ਸ਼ਹੀਦੀ ਸਮਾਗਮ ਵਿੱਚ ਸ਼ਮੂਲੀਅਤ ਕਰਨ ਉੱਤੇ ਧੰਨਵਾਦ ਕੀਤਾ।
ਬੜੀ ਚੰਗੀ ਗੱਲ ਆ, ਕੌਮ ਦੇ ਸ਼ਹੀਦਾਂ ਦੀ ਵਾਰਸ ਆ ਜਥੇਬੰਦੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ। ਭਾਵੇਂ ਦੇਰ ਬਾਅਦ ਇਹ ਗੱਲ ਸਾਹਮਣੇ ਆਈ ਆ, ਕਿਉਂਕਿ ਰਿਪੋਰਟ ਜਿਹੜੀ ਆ ਇਹ ਹੁਣੇ ਹੀ ਅਕਾਲ ਤਖਤ ਸਾਹਿਬ ਤੇ ਜਨਤਕ ਹੋਈ ਸੀ। ਇਸ ਕਰਕੇ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਉਪਰਾਲਾ ਕੀਤਾ ਗਿਆ, ਚੰਗਾ ਉਪਰਾਲਾ। ਪਰਿਵਾਰ ਨੇ ਅੱਜ ਹਾਜ਼ਰੀ ਭਰੀ ਆ, ਸੋ ਪ੍ਰਧਾਨ ਸਾਹਿਬ, ਸਿੰਘ ਸਾਹਿਬ ਸਾਰੇ ਨੇ ਇਸ ਸਮੇਂ ਹਾਜ਼ਰੀ ਭਰੀ ਆ। ਮੈਂ ਇਸ ਗੱਲ ਲਈ ਸੰਤੁਸ਼ਟੀ ਦਾ ਪ੍ਰਗਟਾਵਾ ਕਰਦਾ ਕਿ ਅਸੀਂ ਬੇਨਤੀ ਕੀਤੀ ਸੀ ਕਿ ਇੱਕ ਹੋਰ ਅਖੰਡ ਪਾਠ ਸਾਹਿਬ ਦਾ ਭੋਗ ਪਾਉਣ ਦਾ ਇੱਥੇ ਪ੍ਰੋਗਰਾਮ ਲਿਖਿਆ ਗਿਆ ਸੀ। ਸੋ ਉਹਨਾਂ ਸਾਰਿਆਂ ਨੇ ਇਸ ਸਾਂਝੇ ਪ੍ਰੋਗਰਾਮ ਦੇ ਲਈ ਸਹਿਮਤੀ ਭਰੀ ਆ, ਸਾਰੀਆਂ ਹੀ ਜਥੇਬੰਦੀਆਂ ਦਾ ਮੈਂ ਆਪਣੇ ਵੱਲੋਂ ਤੇ ਜਿਹੜਾ ਪ੍ਰਧਾਨ ਸਾਹਿਬ ਵੱਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ, ਕਿਉਂਕਿ ਸ਼ਹੀਦ ਸਾਰਿਆਂ ਦੇ ਸਾਂਝੇ ਹੁੰਦੇ ਆ, ਸਾਡਾ ਕੋਈ ਵਖਰੇਵਾ ਹੋ ਸਕਦਾ ਪਰ ਸ਼ਹੀਦ ਸਾਰਿਆਂ ਦੇ ਸਾਂਝੇ ਆ। ਅੱਜ ਸਾਰੇ ਪੰਥ ਨੇ, ਸਮੁੱਚੀਆਂ ਜਥੇਬੰਦੀਆਂ ਨੇ ਰਲ ਕੇ ਗੁਰੂ ਅੱਗੇ ਅਰਦਾਸ ਕੀਤੀ ਆ ਤੇ ਪਰਿਵਾਰ ਸ਼ਾਮਲ ਹੋਇਆ। ਤੇ ਪਰਿਵਾਰ ਦੇ ਵੀ ਅਸੀਂ ਰਿਣੀ ਆ ਕਿ ਇਹਨਾਂ ਨੇ ਸਾਨੂੰ ਸਹਿਯੋਗ ਦਿੱਤਾ।
ਮਹਾਨ ਸ਼ਹੀਦ jathedar gurdev ਸਿੰਘ ਜੀ kaunke ਜੀ ਦਾ ਸ਼ਹੀਦੀ ਦਿਹਾੜਾ ਮਨਾਉਂਦਿਆਂ ਹੋਇਆਂ ਸਿੱਖ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਸਮੁੱਚੇ ਪ੍ਰਬੰਧ ਵੱਲੋਂ ਸਮੁੱਚੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਪਰਸੋਂ ਦੇ ਰੋਜ਼ ਤੋਂ ਆਪ ਜੀ ਦੇ ਪਾਵਨ ਚਰਨਾਂ ਵਿੱਚੋਂ ਆਸੀਸ ਲੈ ਕਰਕੇ ਸਤਿਗੁਰੂ ਜੀ ਉਹ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾਏ ਹੋਏ ਸਨ। ਆਪ ਜੀ ਦੀ ਅਪਾਰ ਬਖਸ਼ਿਸ਼, ਰਹਿਮਤ, ਕਿਰਪਾ ਹੋਈ ਹੈ ਜੀ। ਗੁਰਬਾਣੀ ਦੇ ਸੰਪੂਰਨ ਭੋਗ ਪਏ। ਭੋਗ ਤੋਂ ਉਪਰੰਤ ਇਲਾਹੀ ਬਾਣੀ, ਰੱਬੀ ਬਾਣੀ ਦੇ ਹਰ ਜਸ ਕੀਰਤਨ ਹੋਏ ਨੇ ਜੀ।